ਸਤਿ ਸ਼੍ਰੀ ਅਕਾਲ, ਮੈਂ ਚਰਨਜੋਤ ਸਿੰਘ ਤੇ ਤੁਸੀਂ ਦੇਖ ਰਹੇ ਹੋ Punjabi News Line. Aam Aadmi Party ਦੇ ਸਾਬਕਾ ਵਿਧਾਇਕ ਅਤੇ ਜਲੰਧਰ ਪੱਛਮੀ ਤੋਂ ਭਾਜਪਾ ਦੇ ਉਮੀਦਵਾਰ ਸ਼ੀਤਲ ਅੰਗੁਰਾਲ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਪਰਿਵਾਰ ਦੇ ਉੱਪਰ ਲਾਏ ਇਲਜ਼ਾਮਾਂ ਤੋਂ ਬਾਅਦ ਸਿਆਸਤ ਹੋਰ ਵੀ ਭਖਦੀ ਦਿਖਾਈ ਦੇ ਰਹੀ ਹੈ, ਜਿਸ ਦੇ ਵਿੱਚ ਵਿਰੋਧੀ ਪਾਰਟੀਆਂ ਦੇ ਵੱਲੋਂ CM Bhagwant Mann ਤੇ ਨਿਸ਼ਾਨੇ ਸਾਧੇ ਜਾ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਭਗਵੰਤ ਮਾਨ ਜਿਹੜਾ ਖੁਦ ਨੂੰ ਇਮਾਨਦਾਰ ਦੱਸਦਾ ਹੈ, ਉਸ ਦੇ ਪਰਿਵਾਰ ਦੇ ਉੱਪਰ ਹੀ 3-3 ਕਰੋੜ ਰੁਪਈਆ ਮਹੀਨੇ ਦਾ ਲੈਣ ਦੇ ਇਲਜ਼ਾਮ ਲੱਗ ਰਹੇ ਨੇ। ਇਸ ਨੂੰ ਲੈ ਕੇ ਪ੍ਰਤਾਪ ਸਿੰਘ ਬਾਜਵਾ, ਜੋ ਕਿ ਵਿਰੋਧੀ ਧਿਰ ਦੇ ਨੇਤਾ ਨੇ ਅਤੇ ਕਾਂਗਰਸ ਦੇ ਵਿਧਾਇਕ ਵੀ ਨੇ, ਉਹਨਾਂ ਦੇ ਵੱਲੋਂ ਕੱਲ੍ਹ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਤਿੱਖੇ ਨਿਸ਼ਾਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਪਰ ਸਾਧ ਦਿੱਤੇ ਗਏ ਨੇ। ਪ੍ਰਤਾਪ ਸਿੰਘ ਬਾਜਵਾ ਦਾ ਕਹਿਣਾ ਹੈ ਕਿ ਜੇਕਰ ਭਗਵੰਤ ਮਾਨ ਇੰਨਾ ਹੀ ਸੱਚਾ ਸੁੱਚਾ ਹੈ ਤਾਂ ਉਸ ਨੂੰ ਇਸ ਮਾਮਲੇ ਦੀ ਜਾਂਚ CBI ਕੋਲੋਂ ਜਾਂ ਹਾਈ ਕੋਰਟ ਦੇ ਜੱਜ ਦੀ ਨਿਗਰਾਨੀ ਦੇ ਹੇਠ ਕਰਵਾਉਣੀ ਚਾਹੀਦੀ ਹੈ। ਇਸ ਦੇ ਨਾਲ ਹੀ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ CM Bhagwant Mann ਨੂੰ ਵੰਗਾਰਿਆ ਵੀ ਗਿਆ ਹੈ।
ਸਾਬਤ ਕਰਦੀ ਹੈ ਜਿਹੜੇ ਚਾਰਜਿਸ ਨੇ ਕਿ ਚਾਰਜਿਸ ਬਹੁਤ ਗੰਭੀਰ ਨੇ। ਪਹਿਲੀ ਵਾਰ ਚੀਫ ਮਿਨਿਸਟਰ ਦੇ ਇਮੀਡੀਏਟ ਪਰਿਵਾਰ ਉੱਤੇ ਤੇ ਇਹਨਾਂ ਦੀ CMO ਤੇ ਵੱਡੇ ਪੈਮਾਨੇ ਦੇ ਕਰਪਸ਼ਨ ਦੇ ਚਾਰਜਿਸ ਲੱਗੇ ਨੇ। ਉਹਨੇ ਬਕਾਇਦਾ ਤੌਰ ਇਹ ਵੀ ਗੱਲ ਅੰਗੁਰਾਲ ਨੇ ਕਹੀ ਕਿ 5 ਤਰੀਕ ਨੂੰ ਸਾਰੀਆਂ ਹੀ ਜਿਹੜੀਆਂ ਉਹਦੇ ਕੋਲ ਆਡੀਓਜ਼ ਨੇ, ਉਹ ਪਬਲਿਕ ਕਰੇਗਾ। ਅਜੇ ਤੱਕ ਚੀਫ ਮਿਨਿਸਟਰ ਦਾ ਕੋਈ ਵੀ ਪ੍ਰਤੀਕਰਮ ਨਹੀਂ ਆਇਆ। ਇੱਕੋ ਪ੍ਰਤੀਕਰਮ ਆਇਆ ਕਿ ਮੈਂ ਕੇਸ ਰਜਿਸਟਰ ਕਰਾ ਦੂੰ। ਕੇਸ ਤੇ ਕਈਆਂ ਤੇ ਰਜਿਸਟਰ ਤੂੰ ਪਹਿਲੇ ਕਰਤੇ ਨੇ। ਇਹ ਹੁਣ ਟਾਈਮ ਆਇਆ ਤੇਰੇ ਤੇ ਕੇਸ ਰਜਿਸਟਰ ਹੋਣ। ਬਾਹਰ ਨਿਕਲ, ਉਹ ਵੇਖੀਏ ਕਿੰਨਾ ਕੁ ਤੂੰ ਸੱਚਾ ਸੁੱਚਾ। ਕੱਲ੍ਹ ਹਾਂ CBI ਨੂੰ ਵੇਖੀਏ। ਤੋ ਮੈਂ ਜਲੰਧਰ ਵਾਸੀਆਂ ਨੂੰ ਵਿਸ਼ੇਸ਼ ਤੌਰ ਹੱਥ ਜੋੜ ਕੇ ਸਮੁੱਚੀ ਪ੍ਰੈਸ ਨੂੰ ਬੇਨਤੀ ਕਰੂੰਗਾ, ਇਹ ਜਿਹੜੇ ਇਸ ਕਿਸਮ ਦੇ ਪੋਲੀਟੀਸ਼ੀਅਨ ਨੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਸਵੇਰੇ ਕਿੱਥੇ ਨੇ, ਦੁਪਹਿਰੇ ਕਿੱਥੇ ਤੇ ਸ਼ਾਮ ਨੂੰ ਕਿੱਥੇ ਨੇ, ਮੋਸਟ ਅਨਪ੍ਰਿੰਸੀਪਲਡ, ਮੋਸਟ ਅਨਪ੍ਰਿੰਸੀਪਲਡ। ਮੇਰਾ ਖਿਆਲ ਜੇ ਮੈਂ ਕੋਈ ਸਿਆਸਤ ਵੇਖੀ ਹੈ, ਸਾਰਿਆਂ ਨਾਲੋਂ ਵੱਧ ਇਸ ਏਰੀਏ ਵਿੱਚ, ਇਸ ਖਿੱਤੇ 'ਚ ਵੇਖੀ ਹੈ। ਕਿਰਪਾ ਕਰਕੇ ਇਹ ਟਰਨ ਕੋਟਸ ਨੂੰ ਸਾਰੇ ਪੰਜਾਬ 'ਚ, ਵੈਸੇ ਤਾਂ ਲੋਕਾਂ ਨੇ ਨਿਹੰਗ ਦੇ ਬਾਟੇ ਵਰਗਾ ਮਾਂਜ ਕੇ ਘੱਲੇ ਸਾਰੇ ਪੰਜਾਬ 'ਚ, ਇੱਕ ਅੱਧਾ ਬਚ ਕੇ ਰਹਿ ਗਿਆ ਸਾਡੇ ਕੋਲ, ਸਾਨੂੰ ਟਾਈਮ ਨਹੀਂ ਲੱਗ ਸਕਿਆ। ਉਹ ਵੀ ਸਾਡੇ ਕੋਲ ਹੁਣ ਵਕਤ ਆ ਜਾਣਾ, ਬਾਈ ਇਲੈਕਸ਼ਨ ਉੱਥੇ ਵੀ ਹੋਣੀ ਹੈ। ਨਹੀਂ ਤੇ ਇਹਨਾਂ ਨੂੰ ਬੰਦੇ ਦੇ ਪੁੱਤਰ ਬਣਾਉਣ ਦੀ ਲੋੜ। ਇਹ ਝੂਠ ਦੀ, ਫਰੇਬ ਦੀ ਰਾਜਨੀਤੀ, ਜਿਹੜੀ ਲੁੱਟ ਦੀ ਰਾਜਨੀਤੀ, ਤੁਹਾਨੂੰ ਕਿਸੇ ਨੂੰ ਕੋਈ ਓਹਲਾ ਨਹੀਂ। ਸਾਡੇ ਨਾਲੋਂ ਵੱਧ ਤੁਹਾਨੂੰ ਸਾਰਿਆਂ ਨੂੰ ਖਬਰ ਹੈ ਕਿ CM ਦਾ ਜਿਹੜਾ ਮੇਨ ਇੱਥੇ ਸੈਕਟਰੀ ਹੈ ਰਾਜਵੀਰ ਸਿੰਘ, ਉਹ ਕੀ ਕੀ ਕਰਦਾ, ਕਿੱਥੋਂ ਕਿੱਥੋਂ ਉਗਰਾਹੀਆਂ ਚੱਲ ਰਹੀਆਂ, ਕਿਸ ਤਰ੍ਹਾਂ ਬਿਜ਼ਨਸਮੈਨਾਂ ਕੋਲ ਪੈਸੇ ਇਕੱਠੇ ਕੀਤੇ ਜਾ ਰਹੇ, ਕਿਸ ਤਰ੍ਹਾਂ ਪਾਰਲੀਮੈਂਟ ਤੋਂ ਪਹਿਲੇ ਇਕੱਠੇ ਕੀਤੇ ਗਏ ਨੇ, ਕਿਸ ਤਰ੍ਹਾਂ ਅੱਜ ਇਕੱਠੇ ਕੀਤੇ ਜਾ ਰਹੇ। ਕਿਰਪਾ ਕਰਕੇ ਸਾਡਾ ਇਹਦੇ ਵਿੱਚ ਸਾਥ ਦਿਓ। ਜੇ ਅਸੀਂ ਡੈਮੋਕ੍ਰੇਸੀ ਬਚਾਣੀ ਹੈ, ਜੇ ਅਸੀਂ ਕਨਸਟੀਟਿਊਸ਼ਨ ਨੂੰ ਬਚਾਉਣਾ ਚਾਹੁੰਦੇ ਹਾਂ, ਜੇ ਅਸੀਂ ਚਾਹੁੰਦੇ ਹਾਂ ਕਿ ਕੁਝ ਹੱਦ ਤੱਕ ਰਾਜਨੀਤੀ, ਇਹ ਜਿਹੜੀ ਗੰਧਲੀ ਰਾਜਨੀਤੀ, ਇਹਦੇ ਤੋਂ ਬਚੀਏ, ਜੇ ਅਸੀਂ ਚਾਹੁੰਦੇ ਹਾਂ ਕਿ ਇਸ ਕਿਸਮ ਦੀ ਆਰਗੇਨਾਈਜ਼ਡ ਮਾਫੀਆ ਜਿਹੜਾ ਇਹ ਸ਼ਿਕਾਗੋ ਵਰਗਾ ਸ਼ਹਿਰ ਬਣਾ ਦੇਣੇ, ਜਿੱਥੇ ਕਿਸੇ ਟਾਈਮ ਆਰਗੇਨਾਈਜ਼ਡ ਮਾਫੀਆ ਸੀ। Jalandhar was never known for this. Jalandhar ਲਗਾਤਾਰ ਮੈਂ ਇੰਨੇ ਸਾਲ ਵੇਖਦਾ ਰਿਹਾ, ਕਦੀ ਕ੍ਰਾਈਮ ਪ੍ਰੋਨ ਸ਼ਹਿਰ ਨਹੀਂ ਸੀ। ਇਹ ਸਾਫ ਸੁਥਰੇ ਲੋਕ ਰਹਿੰਦੇ ਸੀ। ਅੱਜ ਅਨਫੋਰਚੂਨਟਲੀ ਜਿਹੜਾ ਇੱਥੋਂ ਤੱਕ ਪਹੁੰਚਿਆ ਬਕਾਇਦਾ ਤੌਰ ਪੋਲੀਟੀਕਲ, ਵੇਖੋ, ਪਹਿਲੇ ਦਿਨੋਂ ਹੀ ਮੈਂ ਗੱਲ ਅਸੈਂਬਲੀ 'ਚ ਵੀ ਕਹਿੰਦਾ ਰਿਹਾ, ਅੱਜ ਵੀ ਮੈਂ ਕਹਿ ਰਿਹਾ, ਪੋਲੀਟੀਕਲ ਪ੍ਰੋਟੈਕਸ਼ਨ ਤੋਂ ਬਿਨਾਂ ਇਹ ਕੰਮ ਨਹੀਂ ਹੋ ਸਕਦਾ। ਇਹ ਗੱਲ ਸਾਬਤ ਹੋ ਚੁੱਕੀ ਹੈ। ਇਹਦੇ ਵਿੱਚ ਜਿੰਨੀਆਂ ਲਾਅ ਐਨਫੋਰਸਿੰਗ ਏਜੰਸੀਜ਼ ਨੇ, ਭਾਵੇਂ ਪੁਲਿਸ ਹੈ, ਸਾਰਾ ਇਹਨਾਂ ਤੋਂ ਬਿਨਾਂ ਤਾਂ ਕੋਈ ਕੰਮ ਹੀ ਨਹੀਂ ਹੋ ਸਕਦਾ। ਤੋ ਕਿਰਪਾ ਕਰਕੇ ਤੁਸੀਂ ਸਾਥ ਦਿਓ। ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਸੈਂਟਰ 'ਚ ਵੀ ਤੁਸੀਂ ਵੇਖਿਆ ਤੇ ਇੱਥੇ ਹੀ ਵੇਖਿਆ, ਤੇ ਮੈਂ ਇੱਥੇ ਆਈਪੀਜੀ ਸਪੈਸ਼ਲੀ ਸੁਨੀਲ ਜਾਖੜ ਨੂੰ ਅਪੀਲ ਕਰੂੰਗਾ। ਜਾਖੜ ਸਾਹਿਬ, ਗੱਲਾਂ ਤੁਸੀਂ ਬਹੁਤ ਵੱਡੀਆਂ ਕਰਦੇ, ਤੁਹਾਡੀ ਪਾਰਟੀ ਦੇ ਨੁਮਾਇੰਦੇ ਨੇ ਚਾਰਜ ਲਾਇਆ, ਸੈਂਟਰ ਵਿੱਚ ਤੁਸੀਂ ਹੋ, ਆਓ ਵੇਖੀਏ ਕੋਈ ਤੁਹਾਡੀ ਏਜੰਸੀ ਇੰਟਰਵੀਨ ਕਰਦੀ ਕਿ ਨਹੀਂ। ਕੀ ਤੁਸੀਂ ਇਮਾਨਦਾਰੀ ਨਾਲ ਪੰਜਾਬ ਨੂੰ ਬਚਾਉਣਾ ਵੀ ਚਾਹੁੰਦੇ ਹੋ ਕਿ ਪੰਜਾਬ ਨੂੰ ਗੰਧਲਾ ਹੀ ਕਰਨਾ ਚਾਹੁੰਦੇ ਹੋ, ਜਿਸ ਕਿਸਮ ਦੇ ਤੁਹਾਡੇ ਐਕਟ ਨੇ ਬੀਜੇਪੀ ਦੇ? ਆਓ ਵੇਖੀਏ, ਸਾਡੇ ਕੋਲ ਤੇ ਹੈ ਕੁਝ ਨਹੀਂ, ਅਸੀਂ ਤੇ ਇਕੱਲੀ ਅਪੀਲ ਹੀ ਕਰ ਸਕਦੇ ਹਾਂ ਲੋਕਾਂ ਦੇ ਜ਼ਰੀਏ। ਜਾਂ ਤੇ ਮਰਦਾਂ ਵਾਲਾ ਕੋਈ ਕੰਮ ਕਰੇ ਮਾਨ, ਆਪਣੇ ਖਿਲਾਫ ਆਪ ਇਨਕੁਆਇਰੀ ਘੱਲੇ ਸੀਬੀਆਈ ਨੂੰ, ਉਹ ਵੇਖੀਏ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਏਗਾ। ਇੱਥੋਂ ਪਤਾ ਲੱਗ ਜਾਏਗਾ ਬਕਾਇਦਾ ਤੌਰ 5 ਤਰੀਕ ਨੂੰ ਕਿ ਕਿੰਨਾ ਕੁ ਸਾਫ ਤੇ ਸੁਥਰਾ ਮਾਨ। ਇਹ ਤਾਂ ਸਾਨੂੰ ਵੀ ਪਤਾ ਜਿੰਨਾ ਕੁ ਹੈ, ਪਰ ਚਲੋ, let us give him a couple of more days. ਦਿਨ ਤੇ ਦੋ ਹੀ ਰਹਿ ਗਏ ਇਹਦੇ ਵਿੱਚ। ਤੇ
ਅੱਗੇ ਜਿੰਨੇ ਸਾਰੇ ਇਸ਼ੂਜ਼ ਹੈ, ਉਹਨਾਂ ਸਾਰਿਆਂ ਦੀ ਤਾਂ ਹਾਲੇ ਤੱਕ ਕਲੈਰਿਟੀ ਹੋਈ ਨਹੀਂ। You think this issue will get
ਨਹੀਂ ਮੈਡਮ, ਮੇਰੀ ਬੇਨਤੀ ਹੈ, ਅਸੀਂ ਟਾਈਮ ਦਈਏ। Let be devil's advocate, let us give him 2 days more. ਇਹ ਮੈਨੂੰ 100% ਪਤਾ ਕਿ ਇੱਕ ਪਰ ਸਾਨੂੰ ਵੀ ਪਤਾ ਸੱਚਾਈ, ਬਟ ਇਹਦੀ ਸੱਚਾਈ ਕਿਹਨੇ ਦੱਸੀ ਹੈ? ਅਖੀਰ ਜਿਹੜਾ ਇਹਨਾਂ ਦਾ ਵਿਚਲਾ ਬੰਦਾ ਸੀ, ਜਿਹੜਾ ਇਹਨਾਂ ਦਾ ਬੰਦਾ ਸੀ, ਜਿਹੜਾ ਇਹਨਾਂ ਦਾ ਫਰੰਟ ਮੈਨ ਸੀ 2.5 ਸਾਲ, ਉਸ ਆਦਮੀ ਨੇ ਹੁਣ ਇਹ ਚੀਜ਼ ਸਾਰੀ ਨੰਗਿਆਂ ਕੀਤੀ, ਇਹਦਾ ਪਰਦਾਫਾਸ਼ ਕੀਤਾ। ਐਂਡ ਦੋਨੋਂ ਕਲੋਜ਼ੈਸਟ ਆਫ ਅਲਾਈ ਸਨ। ਇਹ ਦੋ ਜਿਹੜੇ ਨੇ, ਇਹਨਾਂ ਦੇ ਸਾਰੇ ਨਾਲੋਂ ਅਨਮੋਲ ਹੀਰੇ ਸਨ ਸ਼ਹਿਰ ਦੇ, ਦੁਆਬੇ ਦੇ, ਇੱਕ ਅਰੋੜਾ ਤੇ ਇੱਕ ਅੰਗੁਰਾਲ। ਇੱਕੋ ਜਿਹੇ ਕੱਪੜੇ, ਇਹੋ ਜਿਹੀਆਂ ਜੈਕਟਸ ਪਾ ਕੇ ਰੱਖਦੇ ਸੀ। ਹੁਣ ਜੇ ਲੜਾਈ ਹੋਈ, ਤੁਹਾਨੂੰ ਪਤਾ ਲੜਾਈ ਕਿਹੜੀ ਗੱਲ ਤੋਂ ਹੋਈ। ਹੁਣ ਇਹ ਗੱਲ ਸਿੱਧੇ ਚਾਰਜਿਸ ਸੀਐਮਓ ਤੇ ਆਏ ਨੇ। ਐਂਡ ਇਹ ਚਾਰਜਿਸ ਜਿਹੜੇ ਨੇ ਕੋਈ ਝੂਠੇ ਨਹੀਂ ਨੇ, ਸਾਨੂੰ ਵੀ ਪਤਾ ਸੱਚੇ ਨੇ, ਬਟ ਅਸੀਂ ਟਾਈਮ ਦੇਣਾ ਚਾਹੁੰਦੇ ਹਾਂ।
ਤੋ ਇਹਦੇ ਵਾਸਤੇ ਵਿਸ਼ੇਸ਼ ਤੌਰ ਮੇਰੀ ਹੱਥ ਜੋੜ ਕੇ ਅਪੀਲ ਪ੍ਰੈਸ ਨੂੰ ਹੈ, ਜੇ ਅਸੀਂ ਸੁਸਾਇਟੀ ਨੂੰ, ਆਪਣੇ ਸ਼ਹਿਰ ਨੂੰ, ਜੇ ਤੁਸੀਂ ਸਮਝਦੇ ਹੋ ਐਂਡ ਪਤਾ ਤੁਹਾਨੂੰ ਵੀ ਸਾਰਿਆਂ ਨੂੰ ਹੈ ਕਿ ਜੋ ਜੋ ਇਹ ਗੱਲ ਹੈ ਸੱਚ ਇਹਦੇ ਵਿੱਚ।
ਬਾਜਵਾ, ਤੁਸੀਂ ਜਿਹੜੀ 75,000 ਦੀ ਫਿਗਰ ਲੈ ਕੇ ਆਏ ਹੋ, 1.5 ਲੱਖ ਦੀ ਲੋਟਰੀ ਦੁਕਾਨ ਦੀ, ਇਹ ਕਿੱਥੋਂ ਲੈ ਕੇ ਆਏ ਹੋ?
ਕਿਹਦੀ ਜੀ?
ਜਿਹੜੀ ਤੁਸੀਂ ਕਿਹਾ 75,000 ਰੁਪਇਆ ਲੋਟਰੀ ਦੁਕਾਨ ਤੋਂ ਲੈ ਕੇ 1.5 ਲੱਖ ਰੁਪਏ ਪਰ ਦੁਕਾਨ ਤੋਂ ਲਿੱਤਾ ਜਾ ਰਿਹਾ।
ਮੇਰੀ ਗੱਲ ਸੁਣੋ, ਕੁਝ ਚੀਜ਼ਾਂ ਤੇ ਇਹਦੇ ਵਿੱਚ ਚੰਨੀ ਜੀ ਨੇ ਖੁਦ ਕੱਲ ਤਸਲੀਮ ਕੀਤੀ ਹੈ। ਸਾਨੂੰ ਵੀ ਇਨਫੋਰਮੇਸ਼ਨ ਜਿਸ ਤਰ੍ਹਾਂ ਤੁਹਾਡੇ ਕੋਲ ਹੈ ਜੀ। ਸਾਨੂੰ ਜਿਹੜੀ ਮੈਨੂੰ ਦਿੱਤੀ ਫਿਗਰਸ ਕਿਸੇ ਪੁਲਿਸ ਅਫਸਰ ਨੇ ਦਿੱਤੀ, ਕਿਸੇ ਮੈਨੂੰ ਪੁਲਿਸ ਅਫਸਰ ਨੇ ਫਿਗਰਸ ਦਿੱਤੀਆਂ ਨੇ ਕਿ ਜੀ ਇੱਥੇ 250 ਦੁਕਾਨ ਹੈ, ਚੰਨੀ ਜੀ ਨੇ 200 ਕਹੀ ਸੀ, ਹੈ 250 ਹੈ। ਇਹਦਾ ਰੇਟ ਮੈਂ ਬੰਦੇ ਵੀ ਦੱਸ ਦਿੰਦਾ, ਮੇਰੇ ਕੋਲ ਨਾਮ ਹੀ ਹੈ ਕਿ ਜਿਹੜੇ ਉਗਰਾਹੀ ਕਰਦੇ ਸਨ। ਸ਼ਰਾਬ ਦੀ ਉਗਰਾਹੀ ਕੌਣ ਕਰਦਾ, ਇਥੋਂ ਦੀ ਸੱਟੇ ਦੀ ਕੌਣ ਕਰਦਾ, ਉਹਨਾਂ ਦੇ ਬੰਦਿਆਂ ਦੇ ਵੀ ਨਾਂ ਹੈ ਨੇ, ਬਟ ਮੈਂ ਸਮਝਦਾ ਉਹਨਾਂ ਦੇ ਨਾਂ ਛੱਡੀਏ ਥੋੜਾ ਜਿਹਾ। ਇੱਥੇ ਬਹੁਤ ਵੱਡੇ ਪੈਮਾਨੇ ਤੇ ਸ਼ਰਾਬ ਦੀ ਉਗਰਾਹੀ ਵੀ ਇੱਕ ਜਲੰਧਰ ਦਾ ਹੀ ਤੁਹਾਡਾ ਬੰਦਾ ਹੈ, ਜਿਹੜਾ ਹਿਮਾਚਲ ਦਾ ਮੀਡੀਆ ਐਡਵਾਈਜ਼ਰ ਵੀ ਰਿਹਾ ਜੀ, ਮੋਟੀ ਉਗਰਾਹੀ ਕਰਦਾ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਉਹ ਵੀ ਹੋ ਸਕਦਾ ਤੁਹਾਡੇ ਚੋਂ ਵਿੱਚੋਂ ਕਿਸੇ ਨਾ ਕਿਸੇ ਦਾ ਤਅੱਲਕ ਨਾ ਨਿਕਲ ਆਏ ਉਹਦਾ। ਸੋ ਸਾਨੂੰ ਇੱਕ ਇੱਕ ਬੰਦੇ ਦਾ ਪਤਾ। ਤਾਂ ਮੈਂ ਅਜੇ ਸਿੱਧਾ ਮਾਨ ਤੇ ਅੰਗੁਰਾਲ ਵਾਲੇ ਚੱਕਰ 'ਚ ਹੀ ਆ, ਸਾਰੇ ਦੇ ਨਾਂ ਨੇ। ਤੁਹਾਨੂੰ ਦੜੇ ਵਾਲੇ ਦਾ ਵੀ ਦੇ ਦੂੰ, ਸੱਟੇ ਵਾਲੇ ਦਾ ਵੀ ਦੇ ਦੂੰ, ਨਸ਼ੇ ਵਾਲੇ ਦਾ ਵੀ ਦੇ ਦੂੰਗਾ। ਤੇ ਜਿਹੜਾ ਬੁੱਕੀ ਆ ਸਾਰਿਆਂ ਨਾਲੋਂ ਵੱਡਾ ਕ੍ਰਿਕਟ ਦਾ ਬੁੱਕੀ, ਉਹ ਵੀ ਤੁਹਾਡੇ ਸ਼ਹਿਰ ਦਾ ਹੀ ਹੈ। ਉਹ ਵੀ ਕਿੱਥੋਂ ਚੱਲਦਾ, ਉਹ ਵੀ ਤੁਹਾਨੂੰ ਵੀ ਪਤਾ ਤੇ ਮੈਨੂੰ ਵੀ ਪਤਾ।
ਬਾਜਵਾ ਸਾਹਿਬ, ਇੱਕ ਗੱਲ ਆਖੀ ਜਾਂਦੀ ਪ੍ਰਚਾਰ ਵੇਲੇ ਕਿ ਵੋਟਾਂ ਸਾਨੂੰ ਪਾਓ ਤੇ ਸੱਤਾਧਾਰੀ ਪਾਰਟੀ ਦਾ ਹੀ ਜਿਹੜਾ ਕਿ ਐਮਐਲਏ ਬਣਾਓ, ਦੂਜੇ ਪਾਸੇ ਤਾਂ ਕੰਮ ਹੋਣੇ ਨਹੀਂ, 2 ਸਾਲ ਪਏ ਹਾਲੇ ਸਰਕਾਰ ਨੂੰ।
ਵੇਖੋ, ਮੇਰੀ ਗੁਜ਼ਾਰਿਸ਼ ਸੁਣ ਲਓ, ਜੇ ਢਾਈਆਂ ਸਾਲਾਂ 'ਚ ਕੁਝ ਹੋਇਆ ਤੇ ਅੱਗੇ ਵੀ ਉਮੀਦ ਕਰ ਲਓ। ਮੈਂ ਤੁਹਾਨੂੰ ਦੱਸ ਦਿੱਤਾ, ਇਸ ਇਲੈਕਸ਼ਨ ਦੇ ਹਾਰਨ ਤੋਂ ਬਾਅਦ ਹੀ ਇਹ ਭਗਵੰਤ ਦਾ ਮੰਜਾ ਚੁੱਕ ਕੇ ਲੋਕਾਂ ਨੇ ਇਹਦਾ ਜਿਹੜਾ ਪਿੰਡ ਹੈ, ਉਹ ਕਿਹੜਾ ਪਿੰਡ ਇਹਦਾ? ਸਤੌਜ, ਇਹਦੀ ਬੰਬੀ ਤੇ ਛੱਡ ਕੇ ਆਣਾ। ਕਿਹਦੀ ਤੁਸੀਂ ਉਡੀਕ ਕਰਦੇ ਫਿਰਦੇ? This is his last election. And ਜਿਹੜੀ ਮਿਸਿਸ ਕੇਜਰੀਵਾਲ ਨੇ ਸਟੇਟਮੈਂਟ ਦਿੱਤੀ, ਉਹ ਵੀ ਚੰਗੀ ਤਰ੍ਹਾਂ ਸੁਣ ਲਿਓ। ਉਹਨੇ ਵੀ ਕਿਹਾ ਸੀ ਕਿ ਕੁਝ ਇਹੋ ਜਿਹੇ ਬੰਦੇ ਇੰਪੋਰਟੈਂਟ ਹੈ ਨੇ ਜਿਹੜੇ ਚਾਹੁੰਦੇ ਕੇਜਰੀਵਾਲ ਬਾਹਰ ਨਾ ਨਿਕਲੇ। ਉਹਨਾਂ ਵਿੱਚ ਇਹ ਵੀ ਇੱਕ ਹੈ ਜੀ। He is one of those person. Take me very seriously. ਕਿਉਂਕਿ ਤੁਹਾਨੂੰ ਯਾਦ ਹੋਏਗਾ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ, ਸਾਰੀਆਂ ਗੱਲਾਂ ਮੈਂ ਇਹਨਾਂ ਦੇ ਸੋਰਸਸ ਨੂੰ ਕੋਟ ਕਰ ਰਿਹਾ, ਕੁੰਵਰ ਵਿਜੇ ਪ੍ਰਤਾਪ ਨੇ ਗੱਲ ਕਹੀ ਸੀ ਕਿ ਜਿਸ ਦਿਨ ਕੇਜਰੀਵਾਲ ਪਹਿਲੀ ਵਾਰ ਅੰਦਰ ਕੀਤਾ, ਉਸ ਰਾਤ ਸੀਐਮਓ ਵਿੱਚ ਸਾਰੀ ਰਾਤ ਭੰਗੜਾ ਪੈਂਦਾ ਰਿਹਾ ਤੇ ਪਾਰਟੀ ਤੇ ਜਸ਼ਨ ਦਾ ਮਾਹੌਲ ਸੀ। ਐਂਡ ਮਿਸਿਸ ਕੇਜਰੀਵਾਲ ਦਾ ਬਿਆਨ ਹੈ, there are lot of important forces who don't want Kejriwal to come out. So ਮੇਰਾ ਚਾਰਜ ਹੈ, he is one of them.
ਹੋਰ ਦੱਸੋ ਕੋਈ।
ਇਹੀ ਕਾਰਨ ਸਮਝਦੇ ਹੋ ਕਿ ਪਹਿਲਾਂ ਸੰਦੀਪ ਪਾਠਕ ਹੋਰੀ ਪਹਿਲਾਂ ਮੀਟਿੰਗਾਂ ਕਰਦੇ ਪਏ ਸੀ ਇੱਥੇ ਲੋਕਲ ਲੀਡਰਸ਼ਿਪ ਨਾਲ, ਹੁਣ ਕਿਤੇ ਦਿੱਲੀ ਵਾਲੀ ਲੌਬੀ ਦਿਸਦੀ ਨਹੀਂ ਪਈ ਜਲੰਧਰ?
ਦੇਖੋ, ਮੇਰੀ ਸੁਣ ਲਓ, ਮੈਂ ਕਿਸੇ ਕੰਮ 'ਚ ਨਹੀਂ ਪੈਣਾ, ਸਾਡੇ ਨਾਲੋਂ ਸਿਆਣੇ ਤੁਸੀਂ। ਕੋਈ ਚੀਜ਼ਾਂ ਮੈਂ ਕੱਲਾ ਅੰਗੁਰਾਲ ਤੇ ਮਾਨ ਵਾਲੀ ਤੇ ਇਹਦੇ ਪਰਿਵਾਰ ਵਾਲੇ ਜਿਹੜੇ ਚਾਰਜੇਸ ਆਫ ਕਰਪਸ਼ਨ ਨੇ, ਮੈਂ ਉਹਨਾਂ ਤੇ ਰਹਿਣਾ ਚਾਹੁੰਦਾ। ਅੱਗੇ ਦਿੱਲੀ ਕੋਈ ਆਏ ਨਾ ਆਏ, that is none of our business. ਮੈਂ ਤੁਹਾਨੂੰ ਇੰਨੀ ਗੱਲ ਕਹਿਣਾ ਚਾਹੁੰਦਾ ਕਿ ਇਹ ਸਾਰਾ ਕੰਮ ਆਰਗੇਨਾਈਜ਼ਡ ਕ੍ਰਾਈਮ ਹੈ, ਇੱਕ ਮਾਫੀਆ ਵਰਗਾ ਸਿਸਟਮ ਰਨ ਹੋ ਰਿਹਾ। ਤੁਸੀਂ ਵੀ ਜਾਣਦੇ ਹੋ, ਇੱਕ ਇੱਕ ਮੇਰਾ ਭਰਾ ਤੇ ਭੈਣ ਇੱਥੇ ਬੈਠੀ ਜਾਣਦੀ ਹੈ ਕਿ ਜੋ ਜੋ ਗੱਲਾਂ ਨੇ ਸੱਚ ਨੇ, ਕਿਉਂਕਿ he was one of the main executives ਜਿਹੜਾ ਅੱਜ ਬਾਹਰ ਹੋਇਆ।
ਬਾਜਵਾ ਸਾਹਿਬ, ਸੁਨੀਲ ਜਾਖੜ ਜੀ ਇੱਥੇ ਕਾਨਫਰੰਸ ਕਰਕੇ ਗਏ ਸੀ।
ਹਾਂਜੀ,
ਉਹਨਾਂ ਨੇ ਕਿਹਾ ਕਿ ਈਡੀ ਦੀ ਤੇ ਸੀਬੀਆਈ ਦੀ ਜੇਕਰ ਭਗਵੰਤ ਮਾਨ ਤੇ ਰੇਡ ਤਾਂ
ਵੇਖੋ, ਜਿਸ ਮਕਸਦ ਵਾਸਤੇ ਤੇ ਜਿਸ ਮੁੱਦੇ ਵਾਸਤੇ ਅੱਜ ਇਹ ਬਹੁਤ ਅਹਿਮ ਪ੍ਰੈਸ ਮੀਟ ਮੈਂ ਇੱਥੇ ਬੁਲਾਈ ਹੈ, ਉਹਦੇ ਬਾਰੇ ਮੈਂ ਥੋੜੀ ਜਿਹੀ ਤੁਹਾਨੂੰ ਬੈਕਗ੍ਰਾਉਂਡ ਦੇਣਾ ਚਾਹਾਂਗਾ ਕਿ ਜਲੰਧਰ ਸ਼ਹਿਰ ਜਿਹੜਾ ਹੈ, ਇਹ ਪਾਰਟੀਸ਼ਨ ਤੋਂ, ਦੇਸ਼ ਦੀ ਪਾਰਟੀਸ਼ਨ ਤੋਂ ਪਹਿਲੇ ਵੀ ਤੇ ਵਿਸ਼ੇਸ਼ ਤੌਰ ਸਾਡੇ ਦੇਸ਼ ਦੀ ਪਾਰਟੀਸ਼ਨ ਤੋਂ ਬਾਅਦ ਇੱਕ ਬਹੁਤ ਨੁਮਾਇਆਂ ਜਗ੍ਹਾ ਇਹਦੀ ਪੰਜਾਬ 'ਚ ਰਹੀ। ਇਹ ਨਿਰਾ ਮੀਡੀਆ ਦਾ ਹੈੱਡਕੁਆਟਰ ਹੀ ਨਹੀਂ ਰਿਹਾ, ਇਹ ਐਜੂਕੇਸ਼ਨ ਦਾ ਬਹੁਤ ਵੱਡਾ ਹੈੱਡਕੁਆਟਰ ਰਿਹਾ। ਲਾਅ ਕਾਲਜ ਇੱਥੇ ਰਹੇ, ਯੂਨੀਵਰਸਿਟੀਜ਼ ਇੱਥੇ ਰਹੀਆਂ ਨੇ ਤੇ 1947 ਤੋਂ ਲੈ ਕੇ 66 ਤੱਕ ਜਦੋਂ ਗਰਮੀਆਂ ਦੇ ਵਿੱਚ ਸਾਡਾ ਕੈਪੀਟਲ ਜਿਹੜਾ ਸੀ ਸਿਮਲਾ ਸੀ, ਤੇ ਅਨਅਨਾਉਂਸਡ ਕੈਪੀਟਲ ਜਿਹਨੂੰ ਡੀ ਫੈਕਟੋ ਕੈਪੀਟਲ ਕਿਹਾ ਜਾਂਦਾ, ਸਾਡਾ ਜਲੰਧਰ ਬਹੁਤ ਲੰਬਾ ਅਰਸਾ ਰਿਹਾ ਚੰਡੀਗੜ੍ਹ ਬਣਨ ਤੋਂ ਪਹਿਲੇ। ਤੇ ਚੰਡੀਗੜ੍ਹ ਜਦੋਂ ਪ੍ਰੋਸੈਸ ਦੇ ਵਿੱਚ ਸੀ, ਕਿਉਂਕਿ ਨੀਂਹ ਪੱਥਰ ਜਿਹੜਾ ਚੰਡੀਗੜ੍ਹ ਦਾ ਇਹ ਪੰਡਿਤ ਜਵਾਹਰ ਲਾਲ ਨਹਿਰੂ ਨੇ ਤੇ ਕਾਂਗਰਸ ਦੀ ਸਰਕਾਰ ਨੇ ਤਕਰੀਬਨ 1952 ਵਿੱਚ ਕੰਮ ਸ਼ੁਰੂ ਹੋਇਆ ਸੀ ਤੇ ਤਕਰੀਬਨ 10 ਤੋਂ 12 ਸਾਲ ਚੰਡੀਗੜ੍ਹ ਬਣਨ ਚ ਲੱਗੇ ਸੀ। ਉਸ ਟਾਈਮ ਤੱਕ ਜਲੰਧਰ ਦੀ ਬਹੁਤ ਹੀ ਪ੍ਰੋਮੀਨੈਂਟ ਇੱਕ ਜਗ੍ਹਾ ਹੈ ਸੀ ਪੰਜਾਬ ਦੀ ਰਾਜਨੀਤੀ ਦੇ ਵਿੱਚ। ਬਹੁਤ ਬਹੁਤ ਵੱਡੇ ਸਿਆਸਤਦਾਨ, ਬੜੇ ਬੜੇ ਵੱਡੇ ਨਾਂ, ਜਿਹੜੇ ਲੋਕ ਆਪਣੇ ਇੰਟੈਲੈਕਟ ਦੇ ਕਾਰਨ, ਆਪਣੀ ਕਾਬਲੀਅਤ ਦੇ ਕਾਰਨ ਇੰਟਰਨੈਸ਼ਨਲ ਸਫੀਅਰਸ ਤੱਕ ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਹਿੰਦੁਸਤਾਨ ਵਾਸਤੇ। ਮੈਂ ਉਹਨਾਂ ਸਾਰੀ ਪਰਸਨੈਲਿਟੀਜ਼ ਦਾ ਨਾਂ ਨਹੀਂ ਲੈਣਾ ਚਾਹਾਂਗਾ। ਇਹ ਹੈੱਡਕੁਆਟਰ ਨਿਰਾ ਮੀਡੀਆ ਦਾ, ਸਪੋਰਟਸ ਦਾ, ਇੰਡਸਟਰੀ ਦਾ ਨਹੀਂ ਰਿਹਾ। ਬੜਾ ਵੱਡਾ ਸੈਂਟਰ ਸੀ ਹੈਂਡ ਟੂਲਸ ਦਾ, ਬੜਾ ਵੱਡਾ ਸੈਂਟਰ ਸੀ ਇੱਥੇ ਰਬਰ ਦਾ, ਬਹੁਤ ਵੱਡਾ ਸੈਂਟਰ ਸੀ ਲੈਦਰ ਦਾ, ਬਹੁਤ ਵੱਡਾ ਸੈਂਟਰ ਸਪੋਰਟਸ ਗੁੱਡਸ ਦਾ ਸੀ। ਮੈਂ ਜਿਸ ਗੱਲ ਤੇ ਅੱਜ ਆਉਣਾ ਚਾਹੁੰਦਾ ਕਿ ਇੱਕ ਐਡਾ ਪ੍ਰੀਡੋਮੀਨੈਂਟ ਸਿਟੀ ਜਿਹੜਾ ਜਵਾਨੀ ਦੇ ਵਿੱਚ ਸੈਕੰਡ ਕਲਾਸ ਦੇ ਵਿੱਚ, ਜੋ ਦੂਜੀ ਜਮਾਤ ਦੇ ਵਿੱਚ ਸੀ, ਤੁਹਾਡਾ ਦਾਸ ਵੀ ਸੇਂਟ ਜੋਜ਼ਫ ਸਕੂਲ ਦੇ ਵਿੱਚ ਇੱਥੇ ਪੜ੍ਹਿਆ। ਅਰਲੀ 1961 62 ਚ ਮੈਂ ਇੱਥੇ ਪੜ੍ਹਿਆ ਤੇ ਮੇਰਾ ਮਤਲਬ ਕਿ ਮੇਰਾ ਵੀ ਇਹ ਸ਼ਹਿਰ ਨਾਲ ਤਾਅਲੁਕ ਅੱਜ ਤਕਰੀਬਨ 62 63 ਸਾਲ। ਛੋਟਾ ਸ਼ਹਿਰ ਸੀ, ਬਟ ਪੰਜਾਬ ਦੇ ਜਿਹੜੇ ਸਾਫ਼ ਸੁਥਰੇ ਸ਼ਹਿਰ ਸੀ, ਉਹਨਾਂ ਵਿੱਚ ਇੱਕ ਜਲੰਧਰ ਜਾਣਿਆ ਜਾਂਦਾ ਸੀ। ਮੈਨੂੰ ਬਹੁਤ ਅਫਸੋਸ ਨਾਲ ਕਹਿਣਾ ਪੈਂਦਾ ਕਿ ਅੱਜ ਦੀ ਜਿਹੜੀ ਇਹ ਮੌਜੂਦਾ ਸਰਕਾਰ ਹੈ, ਜਿਹੜੀ ਪਰਿਵਰਤਨ ਦੇ ਨਾਂ ਤੇ, ਇੱਕ ਸਾਫ਼ ਸੁਥਰੀ ਰਾਜਨੀਤੀ ਦੇ ਨਾਂ ਤੇ, ਇੱਕ ਬਦਲਾਵ ਦੇ ਨਾਂ ਤੇ ਆਈ ਸੀ, ਲੋਕਾਂ ਨੇ ਬਹੁਤ ਵੱਡੇ ਪੈਮਾਨੇ ਤੇ, ਅਨਪ੍ਰੈਸੀਡੈਂਟਡ, 75 ਸਾਲਾਂ 'ਚ ਕਿਸੇ ਵੀ ਪੋਲੀਟੀਕਲ ਜਮਾਤ ਨੂੰ ਇੰਨੀ ਵੱਡੀ ਵੋਟਾਂ ਨਾਲ ਵੋਟ ਪਾ ਕੇ ਇੰਨਾ ਵੱਡਾ ਕੌਨਫੀਡੈਂਸ ਕਿਸੇ ਇੱਕ ਪੋਲੀਟੀਕਲ ਜਮਾਤ 'ਚ ਨਹੀਂ ਸੀ ਕਦੀ ਵੀ ਧਾਰਨ ਕੀਤਾ, ਜਿੰਨਾ ਆਪ ਪਾਰਟੀ 'ਚ ਕੀਤਾ ਸੀ। ਮੈਨੂੰ ਅੱਜ ਕਹਿਣਾ ਪੈਂਦਾ ਕਿ ਢਾਈਆਂ ਸਾਲਾਂ ਦੇ ਵਿੱਚ ਇਹ ਚੌਥੀ ਇਲੈਕਸ਼ਨ ਹੈ ਜਲੰਧਰ ਦੇ ਵਿੱਚ। ਪਹਿਲੀ ਇਲੈਕਸ਼ਨ ਹੋਈ 2022 ਦੇ ਵਿੱਚ ਫਰਵਰੀ ਦੇ ਮਹੀਨੇ ਦੀ, ਜਦ ਜਿਹੜੀ ਸਰਕਾਰ ਮਾਰਚ 'ਚ ਬਣੀ। ਫਿਰ ਬਦਕਿਸਮਤੀ ਦੇ ਨਾਲ sitting member of parliament Chaudhary Santokh Singh ji ਦੀ ਮੌਤ ਹੁੰਦੀ ਹੈ ਬੇਟਾਈਮਲੀ, ਬਾਈ ਇਲੈਕਸ਼ਨ ਆ ਜਾਂਦੀ ਹੈ। ਉਹ ਪਿਛਲੇ ਸਾਲ ਮਈ ਦੇ ਮਹੀਨੇ ਵਿੱਚ 10 ਮਈ ਨੂੰ ਮੋਸਟ ਪ੍ਰੋਬਬਲੀ ਇਲੈਕਸ਼ਨ ਖਤਮ ਹੋਈ। ਤੀਸਰੀ ਇਲੈਕਸ਼ਨ ਹੁਣੇ ਹੀ 1 ਜੂਨ ਨੂੰ ਪਾਰਲੀਮੈਂਟ ਦੀ ਖਤਮ ਹੋਈ ਹੈ। ਹੁਣ ਚੌਥੀ ਇਲੈਕਸ਼ਨ, ਮੈਂ ਤੁਹਾਨੂੰ ਤੁਹਾਡੇ ਜ਼ਰੀਏ ਇਹ ਸਵਾਲ ਮੈਂ ਜਲੰਧਰ ਦੇ ਹਰ ਵਾਸੀ ਨੂੰ, ਕਿਉਂਕਿ ਬਹੁਤ ਪੜ੍ਹੇ ਲਿਖੇ, ਵੇਖੋ, ਦੁਆਬਾ ਇੱਕ ਇਹੋ ਜਿਹਾ ਏਰੀਆ ਜਿਹੜਾ ਪੰਜਾਬ ਤੋਂ ਸਾਰਿਆਂ ਨਾਲੋਂ ਵੱਧ ਪੋਲੀਟੀਕਲੀ ਜੇ ਕਿਸੇ ਨੂੰ ਕਿਹਾ ਜਾਂਦਾ ਹੈ ਅਵੇਅਰ ਜਿਹੜੀ ਏਰੀਆ ਹੈ, ਉਹ ਦੁਆਬੇ ਦਾ ਏਰੀਆ। ਮੈਂ ਬਹੁਤ ਹੀ ਪੋਲੀਟੀਕਲ ਅਵੇਅਰ ਵੋਟਰਸ ਨੂੰ ਅੱਜ ਗੁਜ਼ਾਰਿਸ਼ ਕਰਨ ਵਾਸਤੇ ਆਇਆ। ਸਾਰਿਆਂ ਨਾਲੋਂ ਪਹਿਲੇ ਸਾਨੂੰ ਫੈਸਲਾ ਕਰਨਾ ਪਏਗਾ, ਠੀਕ ਹੈ ਕਿ ਵੋਟ ਤੇ ਜਲੰਧਰ ਵੈਸਟ ਦੀ ਪੈ ਰਹੀ, ਬਟ ਇਸ ਟਾਈਮ ਸਮੁੱਚੇ ਸ਼ਹਿਰ ਨੂੰ ਇੱਕ ਬਹੁਤ ਵੱਡਾ ਚੈਲੰਜ। ਚੈਲੰਜ ਇਹ ਹੈ ਕਿ ਜਿਸ ਪਾਰਟੀ ਨੇ ਇੱਕ ਐਮਐਲਏ ਨੂੰ 2.5 ਸਾਲ ਪਹਿਲੇ 5 ਸਾਲ ਵਾਸਤੇ ਇਲੈਕਟ ਕਰਵਾਇਆ ਹੋਵੇ, ਤੁਹਾਡਾ ਵਿਸ਼ਵਾਸ ਜਿੱਤਿਆ ਹੋਏ, ਉਹ ਆਦਮੀ ਢਾਈਆਂ ਸਾਲਾਂ ਦੇ ਵਿੱਚ ਪਾਰਟੀ ਛੱਡ ਕੇ ਚੌਥੀ ਇਲੈਕਸ਼ਨ ਵਾਸਤੇ ਮਜਬੂਰ ਕਰ ਦੇ।
ਸਾਰਿਆਂ ਨਾਲੋਂ ਪਹਿਲੇ ਤੇ ਤਕਰੀਬਨ 1 ਮਹੀਨਾ ਵਰਕਿੰਗ ਟਾਈਮ ਗਵਰਨਮੈਂਟ ਦਾ। ਇਹ ਗੱਲ ਦੂਸਰੀ ਹੈ ਕਿ ਸਰਕਾਰ ਢਾਈਆਂ ਸਾਲਾਂ ਦੀ ਕੰਮ ਹੀ ਨਹੀਂ ਕਰ ਰਹੀ, ਨਹੀਂ ਤੇ ਚੱਲਦੀ ਹੋਈ ਟੌਪ ਰਫਤਾਰ ਦੇ ਵਿੱਚ ਗਵਰਨਮੈਂਟ ਨੂੰ 1 ਮਹੀਨਾ, ਸਵਾ ਮਹੀਨਾ ਬ੍ਰੇਕਸ ਲਾ ਦੇਣੀਆਂ, ਇਸ ਤੋਂ ਵੱਡੀ ਘਾਤਕ ਕੋਈ ਹੋਰ ਐਕਟ ਨਹੀਂ ਹੋ ਸਕਦਾ। ਸਵਾ ਮਹੀਨਾ ਲਗਾਤਾਰ ਹਰ ਕੰਮ ਠੱਪ ਏ। ਮੈਨੂੰ ਬਹੁਤ ਅਫਸੋਸ ਨਾਲ ਕਹਿਣਾ ਪੈਂਦਾ ਕਿ ਆਪ ਜਮਾਤ ਜਿਹੜੀ ਕਹਿੰਦੀ ਸੀ ਸਾਫ ਸੁਥਰੀ ਇੱਥੇ ਇੱਕ ਰਾਜਨੀਤੀ ਲੈ ਕੇ ਆਣੀ, ਉਹਨਾਂ ਨੇ ਪਹਿਲੇ ਅੱਜ ਤੋਂ 2.5 ਸਾਲ ਪਹਿਲੇ ਜਦੋਂ ਇੱਥੋਂ ਇੱਕ ਕੈਂਡੀਡੇਟ ਨੂੰ ਆਪਣਾ ਐਮਐਲਏ ਦੀ ਟਿਕਟ ਦਿੱਤੀ, ਤੇ ਅਸੀਂ ਵੀ ਜਦੋਂ ਟਿਕਟਾਂ ਦਿੰਦੇ, ਅਸੀਂ ਸਾਰਾ ਉਹਦਾ ਬੈਕਗ੍ਰਾਉਂਡ ਚੈੱਕ ਕਰਦੇ। ਬੈਕਗ੍ਰਾਉਂਡ ਚੈੱਕ ਦੇ ਵਿੱਚ ਕੋਈ ਓਹਲਾ ਨਹੀਂ ਸੀ ਕਿ ਸੀਤਲ ਅੰਗੁਰਾਲ ਦੀ ਬੈਕਗ੍ਰਾਉਂਡ ਕੀ ਹੈ। ਉਹਦਾ ਮਤਲਬ ਹੈ ਕਿ ਇਹਨਾਂ ਲੋਕਾਂ ਨੂੰ ਪਤਾ ਹੋਣ ਦੇ ਬਾਵਜੂਦ ਉਹਨਾਂ ਨੇ ਇਸ ਕਿਸਮ ਦੇ ਆਦਮੀ ਨੂੰ, ਜਿਹੜਾ ਇੱਕ ਨੋਨ ਹਿਸਟਰੀ ਸ਼ੀਟਰ ਸੀ, ਉਹਨੂੰ ਟਿਕਟ ਦਿੱਤੀ।
ਇਸ ਪ੍ਰਕਾਰ ਤਿੱਖੇ ਨਿਸ਼ਾਨੇ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉੱਪਰ ਸਾਧ ਦਿੱਤੇ ਗਏ ਨੇ ਤੇ ਇਸ ਦੇ ਨਾਲ ਨਾਲ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਇੱਕ ਵੱਡੀ ਭਵਿੱਖਬਾਣੀ ਵੀ ਕਰ ਦਿੱਤੀ ਗਈ ਹੈ ਕਿ ਇਸ ਸੀਟ ਹਾਰਨ ਤੋਂ ਬਾਅਦ ਭਗਵੰਤ ਮਾਨ ਦੀ ਮੁੱਖ ਮੰਤਰੀ ਵਾਲੀ ਕੁਰਸੀ ਵੀ ਜਾਵੇਗੀ। ਤੇ ਨਾਲ ਹੀ ਭਗਵੰਤ ਮਾਨ ਜਿਹੜੇ ਪਰਿਵਾਰ ਸਮੇਤ ਇੱਥੇ ਜਲੰਧਰ ਦੇ ਵਿੱਚ ਆਏ ਨੇ, ਇਹ ਜਲੰਧਰੀਏ ਉਹਨਾਂ ਦਾ ਇਹ ਮੰਜਾ ਸਤੌਜ ਪਿੰਡ, ਜੋ ਕਿ ਭਗਵੰਤ ਮਾਨ ਦਾ ਪਿੰਡ ਹੈ, ਉੱਥੇ ਛੱਡ ਕੇ ਆਉਣਗੇ।